ਜਿਹੜੀ ਸਭ ਤੋਂ ਸਾਂਝੀ ਖਤਰਨਾਕ ਚੀਜ਼ ਹੈ, ਉਹ ਹੈ ਕੰਧ। ਕੰਧ ਨਹੀਂ ਸਾਂਝੀ ਹੋਣੀ ਚਾਹੀਦੀ ਦੋਸਤੋ। ਉਹ ਬੰਦਾ ਜੇ ਸਾਂਝੀ ਕੰਧ ਹੈ, ਬੰਦਾ ਆਪਣੇ ਘਰ ਵਿੱਚ ਆਪਣੀ ਕੰਧ ਵਿੱਚ ਆਪਣੇ ਕੱਪੜੇ ਟੰਗਣ ਵਾਸਤੇ ਆਪਣੇ ਹੱਥਾਂ ਨਾਲ ਆਪਣੀ ਕਿੱਲੀ ਠੋਕਦਾ ਤੇ ਦੂਜੇ ਪਾਸੇ ਦਾ ਸਮਝਦਾ ਮੈਨੂੰ ਡਿਸਟਰਬ ਕਰਨ ਲੱਗਿਆ ਹੋਇਆ। ਇਹ ਗੀਤ ਇਹੋ ਜਿਹਾ ਹੀ ਹੈ। ਸਾਂਝੀ ਕੰਧ ਹੈ। ਗੱਭਰੂ ਰੋਜ਼ ਕੰਮ ਤੇ ਜਾਂਦਾ, ਘਰ ਵਾਲੀ ਰੋਜ਼ ਪਿੱਟਦੀ ਹੈ ਵੀ ਆ ਗਵਾਂਢੀ ਨਾਲ ਨਜਿੱਠ ਕੇ ਜਾਈਂ। ਉਹ ਵਿਚਾਰਾ ਕਾਰੋਬਾਰੀ ਬੰਦਾ ਚਲਾ ਜਾਂਦਾ ਸਵੇਰੇ ਉੱਠ ਕੇ, ਸ਼ਰੀਫ ਆਦਮੀ ਹੈ। ਇੱਕ ਦਿਨ ਫਿਰ ਘਰ ਵਾਲੀ ਗਲ ਪੈ ਗਈ, ਕਹਿੰਦੀ ਗੱਲ ਸੁਣ, ਮੈਂ ਤੈਨੂੰ ਰੋਜ਼ ਕਹਿੰਦੀ ਹੈ ਵੀ ਜਾਣ ਤੋਂ ਪਹਿਲਾਂ ਨਜਿੱਠ ਕੇ ਜਾਈਂ, ਤੇਰੀ ਤੈਨੂੰ ਸਮਝ ਨਹੀਂ ਆਈ, ਤੂੰ ਸੁਣਿਆ ਨਹੀਂ? ਕਹਿੰਦਾ ਭਲੀਏ ਕੀ ਹੋਇਆ? ਕਹਿੰਦਾ ਕਹਿੰਦੀ ਹੋਣਾ ਕੀ ਹੈ, ਤੂੰ ਕੰਮ ਤੇ ਚਲੇ ਜਾਣਾ, ਇਹ ਮਾਰ ਕੇ ਟਪੂਸੀ ਸਾਂਝ ਕੰਧ ਤੇ ਬੈਠ ਸਕਦਾ, ਕੰਧ ਤੇ ਬੈਠ ਜਾਂਦਾ। ਉਹ ਕਹਿੰਦਾ ਜੇ ਟਪੂਸੀ ਮਾਰ ਕੇ ਬਹਿੰਦਾ ਸਮਝ ਲੈ ਬਾਂਦਰ ਬੈਠਾ। ਕਹਿੰਦੀ ਬਾਂਦਰ ਹੋਵੇ ਤਾਂ ਬਾਂਦਰ ਸਮਝ ਲਵਾਂ, ਬੰਦਾ ਹੈ ਔਰ ਵਿਗੜਿਆ ਹੋਇਆ। ਕਹਿੰਦਾ ਕੀ ਹੋਇਆ, ਕਰਦਾ ਕੀ ਹੈ? ਕਹਿੰਦੀ ਕਰਨਾ ਕੀ ਹੈ, ਇਕੱਲਾ ਬੈਠਦਾ ਨਹੀਂ ਹੈਗਾ, ਹੱਥ ਵਿੱਚ ਸ਼ੀਸ਼ਾ ਮੋਚਨਾ ਹੁੰਦਾ, ਸਾਰੀ ਦਿਹਾੜੀ ਦਾੜ੍ਹੀ ਦੇ ਵਾਲ ਪੱਟੀ ਜਾਂਦਾ, ਐ ਐ ਐ। ਕਹਿੰਦਾ ਤੂੰ ਸ਼ੁਕਰ ਕਰ ਇਹਨੇ ਕਿਸੇ ਹੋਰ ਦੇ ਵਾਲ ਨਹੀਂ ਪੱਟਣੇ ਸ਼ੁਰੂ ਕੀਤੇ, ਆਪਣੀ ਪੱਟੀ ਜਾਂਦਾ, ਪੱਟੀ ਜਾਣ ਦੇ। ਕਹਿੰਦੀ ਬਹੁਤੀਆਂ ਗੱਲਾਂ ਨਾ ਬਣਾ, ਤੈਨੂੰ ਕੀ ਪਤਾ ਕਿੰਨਾ ਹਰਾਮੀ ਹੈ, ਵਾਲ ਇੱਕ ਪੱਟਦਾ ਅੱਖ ਦਸ ਵਾਰੀ ਦੱਬਦਾ। ਅੱਛਾ ਕਹਿੰਦਾ ਅੱਛਾ ਵੀ ਇਹ ਤਾਂ ਬੜੀ ਮਾੜੀ ਗੱਲ ਹੈ। ਫਿਰ ਭਲੀਏ ਲੋਕੇ ਦੇਖ, ਅਸੀਂ ਬਾਲ ਬੱਚੇਦਾਰ ਹੈ, ਇਹ ਛੜਾ ਛੜਾਕ ਹੈ, ਆਪਾਂ ਲੜਦੇ ਵੀ ਨਹੀਂ ਚੰਗੇ ਲੱਗਦੇ ਤੇ ਨਾ ਲੜਾਈ 'ਚ ਇਹਦੇ ਨਾਲ ਪੂਰੇ ਉਤਰ ਸਕਦੇ ਹਾਂ। ਹੈਂ ਨਿਉ ਕੇ ਬਾਤ ਕਰ ਕਰਦੇ ਹਾਂ। ਕਹਿੰਦੀ ਅੱਛਾ ਮੈਂ ਆਪਣਾ ਫੈਸਲਾ ਸੁਣਾਤਾ, ਹੁਣ ਤੂੰ ਮੇਰੀ ਗੱਲ ਸੁਣ। ਸਵੇਰੇ ਕੰਮ ਤੇ ਜਾਣ ਤੋਂ ਪਹਿਲਾਂ ਜੇ ਤੂੰ ਨਾ ਨਜਿੱਠ ਕੇ ਗਿਆ ਨਾ, ਜਦੋਂ ਤੂੰ ਮੁੜ ਕੇ ਆਵੇਂਗਾ ਤੂੰ ਦੇਖੀ ਮੈਂ ਆਪਣੇ ਹੱਥ ਕਿਵੇਂ ਦਿਖਾਉਣੀ ਆ। ਦੋਸਤੋ ਉਹ ਸ਼ਰੀਫ ਆਦਮੀ ਹੈ, ਹੱਥ ਬੰਨੀ ਖੜਾ ਹੈ, ਉਹ ਡਾਢੀ ਜਨਾਨੀ ਹੈ, ਹੱਥ ਦਿਖਾਉਣ ਤੇ ਤੁਲੀ ਹੋਈ ਹੈ। ਗੌਰ ਨਾਲ ਸੁਣਨਾ ਉਹ ਕੀ ਕਹਿੰਦੀ ਆ ਵਿਚਾਰਾ, ਉਹ ਕੀ ਕਹਿੰਦਾ।
ਤੈਨੂੰ ਆਖਦੀ ਆਂ ਨਿੱਤ ਚੰਨ ਮੱਖਣਾ, ਔਖਾ ਛੜੇ ਦੇ ਗਵਾਂਢ ਹੋਇਆ ਕੱਟਣਾ। ਤੈਨੂੰ ਆਖਦੀ ਆਂ ਨਿੱਤ ਚੰਨ ਮੱਖਣਾ, ਔਖਾ ਛੜੇ ਦੇ ਗਵਾਂਢ ਹੋਇਆ ਕੱਟਣਾ। ਜਦੋਂ ਹੁੰਦਾ ਨੀ ਘਰੇ ਤੂੰ ਕਰੇ ਬਹਿਬਤਾਂ, ਜਦੋਂ ਹੁੰਦਾ ਨੀ ਘਰੇ ਤੂੰ ਕਰੇ ਬਹਿਬਤਾਂ। ਇਹ ਸਾਂਝੀ ਕੰਧ, ਇਹ ਸਾਂਝੀ ਕੰਧ, ਇਹ ਸਾਂਝੀ ਕੰਧ ਉੱਤੇ ਚੜ੍ਹ ਕੇ। ਜੇ ਤੂੰ ਢੋਲਣਾ ਆਪ ਨਹੀਂ ਬੋਲਣਾ, ਮੈਂ ਕੁੱਟ ਦੂੰ ਛੜੇ ਨੂੰ ਫੜ ਕੇ। ਜੇ ਤੂੰ ਢੋਲਣਾ ਆਪ ਨਹੀਂ ਬੋਲਣਾ, ਮੈਂ ਕੁੱਟ ਦੂੰ ਛੜੇ ਨੂੰ ਫੜ ਕੇ। ਮੈਂ ਕੁੱਟ ਦੂੰ ਛੜੇ ਨੂੰ ਫੜ ਕੇ, ਮੈਂ ਕੁੱਟ ਦੂੰ ਛੜੇ ਨੂੰ ਫੜ ਕੇ।
ਉਹ ਹੈ ਛੜਾ ਛਾਂਟ, ਉਹ ਹੈ ਛੜਾ ਛਾਂਟ, ਉਹ ਹੈ ਛੜਾ ਛਾਂਟ, ਸਾਡੇ ਨੇ ਜਵਾਕ ਨੀ। ਉਹ ਹੈ ਛੜਾ ਛਾਂਟ, ਸਾਡੇ ਨੇ ਜਵਾਕ ਨੀ, ਭੱਜੇ ਚੋਰ ਨਾ ਤਾਂ ਭੱਜ ਜਾਈਏ ਆਪ ਨੀ। ਉਹ ਹੈ ਛੜਾ ਛਾਂਟ, ਸਾਡੇ ਨੇ ਜਵਾਕ ਨੀ, ਭੱਜੇ ਚੋਰ ਨਾ ਤਾਂ ਭੱਜ ਜਾਈਏ ਆਪ ਨੀ। ਲੜੇ ਚੜੇ ਦਾ ਕੀ ਦੱਸ ਕੋਈ ਵਿਗਾੜ ਲੂ, ਲੜੇ ਚੜੇ ਦਾ, ਲੜੇ ਚੜੇ ਦਾ ਕੀ ਦੱਸ ਕੋਈ ਵਿਗਾੜ ਲੂ। ਨਾ ਆਪਾਂ ਪੂਰੇ, ਨਾ ਆਪਾਂ ਪੂਰੇ, ਨਾ ਆਪਾਂ ਪੂਰੇ ਆਉਂਦੇ ਲੜ ਕੇ।
ਨਾ ਆਪਾਂ ਪੂਰੇ ਆਉਂਦੇ ਲੜ ਕੇ, ਦੜ ਵੱਟ ਲੈਨੇ ਹੋ ਕਿ ਦਿਨ ਕੱਟ ਲੈਣੀ ਜੱਟੀਏ ਅੰਦਰ ਵੜ ਕੇ। ਦੜ ਵੱਟ ਲੈਨੇ ਹੋ ਕਿ ਦਿਨ ਕੱਟ ਲੈਣੀ ਜੱਟੀਏ ਅੰਦਰ ਵੜ ਕੇ। ਨੀ ਜੱਟੀਏ ਅੰਦਰ ਵੜ ਕੇ, ਨੀ ਜੱਟੀਏ ਅੰਦਰ ਵੜ ਕੇ।
ਚੁੱਪ ਕੀਤਿਆਂ ਤੋਂ ਬਹੁਤਾ ਸਿਰ ਚੜ੍ਹਦੇ, ਚੁੱਪ ਕੀਤਿਆਂ ਤੋਂ ਬਹੁਤਾ ਸਿਰ ਚੜ੍ਹਦੇ ਵੇ ਨੀਵੇਂ ਹੋਇਆ ਕਾਹਨੂੰ ਛੱਡ ਦੇ। ਚੁੱਪ ਕੀਤਿਆਂ ਤੋਂ ਬਹੁਤਾ ਸਿਰ ਚੜ੍ਹਦੇ ਵੇ ਨੀਵੇਂ ਹੋਇਆ ਕਾਹਨੂੰ ਛੱਡ ਦੇ। ਜਦੋਂ ਝਾਕਦੀ ਆਂ ਗੁੱਸੇ ਨਾਲ ਅੱਗੋਂ ਸਮਾਂ ਰੁੜ ਜਾਣਾ ਦੰਦ ਕੱਢ ਦੇ। ਜਦੋਂ ਝਾਕਦੀ ਆਂ ਗੁੱਸੇ ਨਾਲ ਅੱਗੋਂ ਸਮਾਂ ਰੁੜ ਜਾਣਾ ਦੰਦ ਕੱਢ ਦੇ। ਚੁੱਪ ਕੀਤਿਆਂ ਤੋਂ ਬਹੁਤਾ ਸਿਰ ਚੜ੍ਹਦੇ ਵੇ ਨੀਵੇਂ ਹੋਇਆ ਕਾਹਨੂੰ ਛੱਡ ਦੇ। ਜਦੋਂ ਝਾਕਦੀ ਆਂ ਗੁੱਸੇ ਨਾਲ ਅੱਗੋਂ ਸਮਾਂ ਰੁੜ ਜਾਣਾ ਦੰਦ ਕੱਢ ਦੇ। ਤੂੰ ਕਾਹਤੇ ਹੱਸੀ ਜਾਨਾ? ਦੱਸ ਤੂੰ ਕਿਉਂ ਹੱਸੀ ਜਾਨਾ?
ਕੁਝ ਨਹੀਂ, ਕੁਝ ਨਹੀਂ, ਕੁਝ।
ਨਹੀਂ ਨਹੀਂ, ਕੋਈ ਗੱਲ ਤਾਂ ਹੈ। ਪਹਿਲਾਂ ਪਹਿਲਾਂ ਦੱਸ ਤੂੰ ਕਿਉਂ ਹੱਸਦਾ? ਦੱਸ ਕਿਉਂ ਹੱਸਦਾ?
ਦੱਸਾਂ? ਗੁੱਸਾ ਤਾਂ ਨਹੀਂ ਕਰਦੀ? ਵਿਆਹ ਤੋਂ ਪਹਿਲਾਂ ਮੈਂ ਵੀ ਆਹੀ ਕੁਛ ਕਰਦਾ ਹੁੰਦਾ ਸੀ।
ਚੁੱਪ ਕੀਤਿਆਂ ਤੋਂ ਬਹੁਤਾ ਸਿਰ ਚੜ੍ਹਦੇ ਵੇ ਨੀਵੇਂ ਹੋਇਆ ਕਾਹਨੂੰ ਛੱਡ ਦੇ। ਜਦੋਂ ਝਾਕਦੀ ਆਂ ਗੁੱਸੇ ਨਾਲ ਅੱਗੋਂ ਸਮਾਂ ਰੁੜ ਜਾਣਾ ਦੰਦ ਕੱਢ ਦੇ।
ਮੋਏ ਸੱਪ ਨੂੰ, ਮੋਏ ਸੱਪ ਨੂੰ ਕੀ ਛੇੜ ਕੇ ਤੂੰ ਲੈਣਾ ਨੀ, ਮੋਏ ਸੱਪ ਨੂੰ ਕੀ ਛੇੜ ਕੇ ਤੂੰ ਲੈਣਾ ਨੀ, ਉਹਦਾ ਜਾਣਾ ਕੀ ਤੇ ਸਾਡਾ ਕੱਖ ਰਹਿਣਾ ਨੀ। ਮੋਏ ਸੱਪ ਨੂੰ ਕੀ ਛੇੜ ਕੇ ਤੂੰ ਲੈਣਾ ਨੀ, ਉਹਦਾ ਜਾਣਾ ਕੀ ਤੇ ਸਾਡਾ ਕੱਖ ਰਹਿਣਾ ਨੀ।
ਐ ਨੀ ਸਰਨਾ, ਐ ਨੀ ਸਰਨਾ ਪਊਗਾ ਕੁਝ ਕਰਨਾ, ਐ ਨੀ ਸਰਨਾ ਪਊਗਾ ਕੁਝ ਕਰਨਾ, ਵੇ ਕਰੀਏ, ਵੇ ਕਰੀਏ, ਵੇ ਕਰੀਏ ਪੰਚਾਇਤ ਤੜਕੇ।
ਤੇ ਕਰੀਏ ਪੰਚਾਇਤ ਤੜਕੇ। ਪੰਚਾਇਤ ਮੇਰੇ ਪਿਓ ਦੀ ਹੈ ਜਿਹੜੀ ਤੜਕੇ ਤੜਕੇ ਮੇਰੇ ਕਹੇ ਤੇ ਇੱਥੇ ਆ ਜੂਗੀ? ਭਲੀਏ ਲੋਕੇ, ਅੰਦਰ ਵੜ ਕੇ ਬੈਠੀ ਰਹਿਣੀ ਹੈ, ਬਾਹਰ ਤੈਨੂੰ ਪਤਾ ਕੀ ਹੈ?
ਕੀ ਹੋ ਰਿਹਾ?
ਵੋਟਾਂ ਦਾ ਜ਼ਮਾਨਾ, ਵੋਟਾਂ ਦਾ।
ਤੇ ਵੋਟ ਮੈਂ ਵੀ ਪਾਈ ਆ।
ਤੈਂ ਕੱਲੀ ਵੋਟ ਪਾਈ ਹੈ, ਛੜੇ ਨੇ ਸਰਪੰਚ ਦੀ ਸਪੋਰਟ ਵੀ ਕੀਤੀ ਹੈ। ਇਹਦੇ ਵੋਟਰ ਤੇ ਸਪੋਰਟਰ 'ਚ ਫਰਕ ਹੈ। ਉਹਨੇ ਕੀਤੀ ਹੈ ਸਪੋਰਟ ਸਰਪੰਚ ਦੀ, ਉਹਨੇ ਕੀਤੀ ਹੈ ਸਪੋਰਟ ਸਰਪੰਚ ਦੀ, ਦੱਸ ਕੀ ਪੰਚਾਇਤ ਕਰੂਗੀ? ਉਹਨੇ ਕੀਤੀ ਹੈ ਸਪੋਰਟ ਸਰਪੰਚ ਦੀ, ਦੱਸ ਕੀ ਪੰਚਾਇਤ ਕਰੂਗੀ? ਵੇਲਾ ਭਲੇ ਦਾ ਨੀ ਯਾਰ ਸਭ ਲੁੱਚਿਆਂ ਦੇ ਉਸੇ ਦੀ ਹਮਾਇਤ ਕਰੂਗੀ। ਵੇਲਾ ਭਲੇ ਦਾ ਨੀ ਯਾਰ ਸਭ ਲੁੱਚਿਆਂ ਉਸੇ ਦੀ ਹਮਾਇਤ ਕਰੂਗੀ।
ਫੇਰ ਇੱਥੇ ਜੇ ਨਾ ਆਈ ਗੱਲ ਲੋਟ ਵੇ, ਜਾ ਕੇ ਥਾਣੇ ਵਿੱਚ ਦੇ ਦੀਏ ਰਿਪੋਰਟ ਵੇ। ਫੇਰ ਇੱਥੇ ਜੇ ਨਾ ਆਈ ਗੱਲ ਲੋਟ ਵੇ, ਜਾ ਕੇ ਥਾਣੇ ਵਿੱਚ ਦੇ ਦੀਏ ਰਿਪੋਰਟ ਵੇ।
ਫੌਜਦਾਰੀਆਂ, ਫੌਜਦਾਰੀਆਂ ਚ ਖੱਜਲ ਖੁਆਰੀਆਂ, ਫੌਜਦਾਰੀਆਂ ਚ ਖੱਜਲ ਖੁਆਰੀਆਂ, ਦੇਖ ਮੇਰਾ, ਦੇਖ ਮੇਰਾ, ਦੇਖ ਮੇਰਾ ਦਿਲ ਧੜਕੇ। ਦੜ ਵੱਟ ਲੈਣੀ ਹੋ ਕਿ ਦਿਨ ਕੱਟ ਲੈਣੀ ਜੱਟੀਏ ਅੰਦਰ ਵੜ ਕੇ। ਦੜ ਵੱਟ ਲੈਣੀ ਹੋ ਕਿ ਦਿਨ ਕੱਟ ਲੈਣੀ ਜੱਟੀਏ ਅੰਦਰ ਵੜ ਕੇ, ਨੀ ਜੱਟੀਏ ਅੰਦਰ ਵੜ ਕੇ, ਨੀ ਜੱਟੀਏ ਅੰਦਰ ਵੜ ਕੇ।
ਆਪ ਡਰਦੇ, ਆਪ ਡਰਦੇ ਡਰਾਈ ਜਾਣੇ ਮੈਨੂੰ ਵੀ, ਆਪ ਡਰਦੇ ਡਰਾਈ ਜਾਣੇ ਮੈਨੂੰ ਵੀ, ਤੂੰ ਕਾਹਨੂੰ ਐਵੇਂ ਮੌਕੇ ਮਾਰਦੇ। ਆਪ ਡਰਦੇ ਡਰਾਈ ਜਾਣੇ ਮੈਨੂੰ ਵੀ, ਤੂੰ ਕਾਹਨੂੰ ਐਵੇਂ ਮੌਕੇ ਮਾਰਦੇ। ਨਾ ਤੂੰ ਕਰਦੇ ਕਰਨ ਕੁਝ ਦਿੰਦਾ ਨਹੀਂ ਵੇ, ਗੱਲਾਂ ਬਾਤਾਂ ਨਾਲ ਸਾਰਦੇ। ਨਾ ਤੂੰ ਕਰਦੇ ਕਰਨ ਕੁਝ ਦਿੰਦਾ ਨਹੀਂ ਵੇ, ਗੱਲਾਂ ਬਾਤਾਂ ਨਾਲ ਸਾਰਦੇ।
ਜੇ ਤੂੰ ਮੰਨ ਜੇ, ਜੇ ਤੂੰ ਮੰਨ ਜੇ ਤਾਂ ਜਾਣਾ ਤੇਰਾ ਕੱਖ ਨਹੀਂ, ਜੇ ਤੂੰ ਮੰਨ ਜੇ ਤਾਂ ਜਾਣਾ ਤੇਰਾ ਕੱਖ ਨਹੀਂ, ਸੱਪ ਮਾਰ ਕੇ ਵੀ ਸੋਟੀ ਲਈਏ ਰੱਖ ਨੀ। ਜੇ ਤੂੰ ਮੰਨ ਜੇ ਤਾਂ ਜਾਣਾ ਤੇਰਾ ਕੱਖ ਨਹੀਂ, ਸੱਪ ਮਾਰ ਕੇ ਵੀ ਸੋਟੀ ਲਈਏ ਰੱਖ ਨੀ।
ਫਾਹਾ ਵੱਡੀਏ, ਫਾਹਾ ਵੱਡੀਏ ਵੇ ਕੰਡਾ ਕਿਵੇਂ ਕੱਢੀਏ, ਫਾਹਾ ਵੱਡੀਏ ਵੇ ਕੰਡਾ ਕਿਵੇਂ ਕੱਢੀਏ, ਤੂੰ ਦੱਸ ਕੋਈ, ਤੂੰ ਦੱਸ ਕੋਈ, ਤੂੰ ਦੱਸ ਕੋਈ ਸਕੀਮ ਕੱਢ ਕੇ। ਜੇ ਤੂੰ ਢੋਲਣਾ ਆਪ ਨਹੀਂ ਬੋਲਣਾ, ਮੈਂ ਕੁੱਟ ਦੂੰ ਛੜੇ ਨੂੰ ਫੜ ਕੇ। ਜੇ ਤੂੰ ਢੋਲਣਾ ਆਪ ਨਹੀਂ ਬੋਲਣਾ, ਮੈਂ ਕੁੱਟ ਦੂੰ ਛੜੇ ਨੂੰ ਫੜ ਕੇ, ਮੈਂ ਕੁੱਟ ਦੂੰ ਛੜੇ ਨੂੰ ਫੜ ਕੇ, ਮੈਂ ਕੁੱਟ ਦੂੰ ਛੜੇ ਨੂੰ।
ਕੀ ਸਵੇਰ ਦੀ ਲਾਈ ਆ ਛੜੇ ਨੂੰ ਫੜ ਕੇ, ਛੜੇ ਨੂੰ ਫੜ ਕੇ। ਛੜਾ ਕੋਈ ਚੂਹਾ ਜਿਹਨੂੰ ਚਿਮਟੇ ਨਾਲ ਫੜ ਲਵੇਂਗੀ? ਪਤੰਦਰ ਸਵਾ ਛੇ ਫੁੱਟ ਦਾ ਬੰਦਾ ਦੂਰੋਂ ਤੁਰਿਆ ਆਉਂਦਾ ਐਂ ਲੱਗਦਾ ਜਿਵੇਂ ਦਿਓ ਤੁਰਿਆ ਆਉਂਦਾ ਹੁੰਦਾ। ਕਿਵੇਂ ਫੜੇਂਗੀ? ਕਾਹਦੇ ਨਾਲ ਫੜੇਂਗੀ?
ਇਹਨਾਂ ਹੱਥਾਂ ਨਾਲ ਫੜੂੰਗੀ, ਇਹਨਾਂ ਹੱਥਾਂ ਨਾਲ।
ਹੈਂ?
ਹਾਂ, ਤੂੰ ਦੇਖੀ ਸਹੀ, ਮੈਂ ਮਾਰ ਕੇ ਜੱਫਾ ਨਾ ਨਾਲੀ 'ਚ ਮੂੰਹ ਦੇ ਦੇਣਾ।
ਹਾਂ, ਕੀ?
ਮੈਂ ਮਾਰ ਕੇ ਜੱਫਾ ਨਾ ਨਾਲੀ 'ਚ ਸਿੱਟ ਦੇਣਾ।
ਜੱਫਾ ਮਾਰ ਕੇ, ਜੱਫਾ ਮਾਰ ਕੇ। ਇਹ ਤਾਂ ਉਹ ਚਾਹੁੰਦਾ ਹੀ ਹੈ। ਉਹ ਭਲੀਏ ਲੋਕੇ, ਮੇਰੀ ਪੱਗ ਦੀਆਂ ਲੀਰਾਂ ਨਾ ਕਰ। ਸਿਆਣੇ ਕਹਿੰਦੇ ਨੇ ਖਰਬੂਜਾ ਚਾਹੇ ਛੁਰੀ ਤੇ ਗਿਰੇ, ਛੁਰੀ ਚਾਹੇ ਖਰਬੂਜੇ ਤੇ ਗਿਰੇ, ਸਤਿਆਨਾਸ਼ ਖਰਬੂਜੇ ਦਾ ਹੀ ਹੁੰਦਾ। ਕੋਈ ਹੋਰ ਤਰੀਕਾ ਲੱਭ ਲੈ।
ਫਾਹਾ ਵੱਡੀਏ, ਫਾਹਾ ਵੱਡੀਏ ਵੇ ਕੰਡਾ ਕਿਵੇਂ ਕੱਢੀਏ, ਫਾਹਾ ਵੱਡੀਏ ਵੇ ਕੰਡਾ ਕਿਵੇਂ ਕੱਢੀਏ, ਤੂੰ ਦੱਸ ਕੋਈ ਸਕੀਮ ਕੱਢ ਕੇ।
ਆ ਗਈ।
ਕੀ ਆ ਗਈ?
ਹੈਂ?
ਕੀ ਆ ਗਈ?
ਸਕੀਮ।
ਕਿਹੜੀ?
ਕੋਈ ਭਾਲ ਕੇ, ਕੋਈ ਲੱਭ ਕੇ, ਕੋਈ ਭਾਲ ਕੇ ਕੁਲਹਿਣੀ ਤੇ ਕੁਲੱਛਣੀ, ਕੋਈ ਭਾਲ ਕੇ ਕੁਲਹਿਣੀ ਤੇ ਕੁਲੱਛਣੀ, ਜੀ ਤੀਵੀਂ ਦਾ ਕਰਾਈਏ ਸਾਕ ਨੀ। ਕੋਈ ਭਾਲ ਕੇ ਕੁਲਹਿਣੀ ਤੇ ਕੁਲੱਛਣੀ, ਜਾਂ ਤੀਵੀਂ ਦਾ ਕਰਾਈਏ ਸਾਕ ਨੀ। ਸਾਰੀ ਉਮਰ ਨਾ ਸਾਰਾ ਮੇਰਾ ਬੋਲੂਗਾ ਜਾਂ ਪੰਜ ਚਾਰ ਹੋ ਗਏ ਜਵਾਕ ਨੀ।
ਮਹਿੰਗਾਈ ਦਾ ਜ਼ਮਾਨਾ ਹੈ, ਜਦੋਂ ਵਿਹੜੇ ਵਿੱਚ ਕੁਰਬੜ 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 ਹੋਈ ਨਾ ਤੇ ਕੰਜਰ ਦਾ ਪ- ਪਾਗਲ ਹੋ ਜੂ। ਕਿਸੇ ਦੀ ਕੱਛੀ ਲਾਹਤੀ, ਕਿਸੇ ਦੀ ਪਾਤੀ, ਕਿਸੇ ਦੀ ਲਾਹਤੀ, ਕਿਸੇ ਦੀ। ਤੇਰੇ ਵੱਲ ਦੇਖਣ ਨੂੰ ਟਾਈਮ ਨਹੀਂ ਮਿਲਣਾ, ਮੌਜਾਂ ਕਰੀ ਜਾਈਂ। ਕੋਈ ਭਾਲ ਕੇ, ਕੋਈ ਭਾਲ ਕੇ ਕੁਲੈਣੀ ਤੇ ਕੁਲੱਛਣੀ, ਕੋਈ ਭਾਲ ਕੇ ਕੁਲੈਣੀ ਤੇ ਕੁਲੱਛਣੀ ਜੀ, ਤੀਵੀਂ ਦਾ ਕਰਾਈਏ ਸਾਕ ਨੀ। ਸਾਰੀ ਉਮਰ ਨਾ ਸਾਲਾ ਮੇਰਾ ਬੋਲੂਗਾ ਜਾਂ ਪੰਜ ਚਾਰ ਹੋ ਗਏ ਜਵਾਕ ਨੀ।
ਗੱਲ ਮੰਨ ਲਈ ਪ੍ਰੀਤ ਤੇਰੀ ਸਿਆਣੀ ਵੇ, ਹੋ ਜੋ ਬੱਲੇ ਬੱਲੇ ਕਾਲੀ ਚਰਾਣੀ ਵੇ। ਗੱਲ ਮੰਨ ਲਈ ਪ੍ਰੀਤ ਤੇਰੀ ਸਿਆਣੀ ਵੇ, ਹੋ ਜੋ ਬੱਲੇ ਬੱਲੇ ਕਾਲੀ ਚਰਾਣੀ ਵੇ।
ਵੇਖੀ ਲੰਘਦਾ, ਵੇਖੀ ਲੰਘਦਾ ਨਾ ਉੱਚੀ ਕਦੇ ਖੰਘਦਾ, ਵੇਖੀ ਲੰਘਦਾ ਨਾ ਉੱਚੀ ਕਦੇ ਖੰਘਦਾ, ਅੱਖ 'ਚ ਪਾਇਆ ਨਾ ਰੜ ਕੇ। ਦੜ ਵੱਟ ਲੈਣੇ ਹੋ ਕੇ ਦਿਨ ਕੱਟ ਲੈਣੀ ਜੱਟੀਏ ਅੰਦਰ ਵੜ ਕੇ।
ਜਦ ਢੋਲਣਾ ਆਪ ਨਹੀਂ ਬੋਲਣਾ, ਮੈਂ ਕੁੱਟ ਦੂੰ ਛੜੇ ਨੂੰ ਫੜ ਕੇ।
ਨੀ ਜੱਟੀਏ ਅੰਦਰ ਵੜ ਕੇ।
ਮੈਂ ਕੁੱਟ ਦੂੰ ਛੜੇ ਨੂੰ ਫੜ ਕੇ।
ਕੁੱਟ ਲਈ ਉਹ ਜੱਟੀਏ ਅੰਦਰ ਵੜ ਕੇ।
ਤੂੰ ਛੜੇ ਨੂੰ ਫੜ ਕੇ।
ਮੈਂ ਕਿਹਾ ਕੁੱਟ ਲਈ ਜੱਟੀਏ ਅੰਦਰ ਵੜ ਕੇ।
ਸਦਾ ਸ਼ਰਾਬੀ ਰਹੇ ਫੇਰ।